ਹਾਂ, ਸਤਿਗੁਰ ਜੀ ਧੀਰਜ ਦਿੰਦੇ ਵਿਲਕਦਿਆਂ ਮਹਿਲਾਂ ਨੂੰ, ਜ਼ੁਲਮ ਨਾਲ ਲੜਨ ਭੇਜਤਾ ਬੜਿਆਂ ਜਰਨੈਲਾਂ ਨੂੰ। ਜੇ ਤਪਾ ਕਰਨ ਚਲੇ ਗਏ ਸੁਰਗ ਦੀਆਂ ਸੈਲਾਂ ਨੂੰ। ਸ਼ਾਬਾਸ਼ ਏ ਭਾਗਾਂ ਵਾਲਿਓ, ਜਰਮੇ ਦਲੌਰ ਸੀ, ਲੋਥ ਤੇ ਲੋਥ ਚੜ੍ਹਾਤੀ ਲੜ ਕੇ ਚਮਕੌਰ ਸੀ, ਲੋਥ ਤੇ ਲੋਥ ਚੜ੍ਹਾਤੀ।
ਓਦਣ ਦੀਆਂ ਠੰਡੀਆਂ ਹੋਈਆਂ ਅੱਖੀਆਂ ਜੀਆਂ ਬਾਪ ਦੀਆਂ, ਦਲਮੇ ਵੜ ਦੜ ਦੜ ਡੇਗਣ ਕੰਧਾਂ ਜੀਆਂ ਪਾਪ ਦੀਆਂ। ਹਲਦੀਘਾਟ ਲੜੀਆਂ ਫੌਜਾਂ ਰਾਣਾ ਪ੍ਰਤਾਪ ਦੀਆਂ, ਲੈ ਕੇ ਨਾਲ ਜੀਤ ਜੁਝਾਰਾ ਬਾਦਲ ਤੇ ਨਕਸ਼ੇ ਮੈਂ, ਲੈ ਕੇ ਪੁੱਤ ਚਾਰ ਤੁਮਾਰੇ, ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ।
ਛੋਟੇ ਦੋ ਦਿਲ ਦੇ ਟੁਕੜੇ ਲੈ ਗਿਆ ਗੰਗਾ ਸੀ, ਅੰਦਰ ਦਾ ਕਾਲਾ ਬਾਹਮਣ ਉੱਪਰੋਂ ਕੁਝ ਚੰਗਾ ਸੀ। ਮਹਿਲਾਂ ਦੇ ਮਹਿਲ ਸਾੜ ਗਿਆ ਸਿੱਟ ਕੇ ਪਤੰਗਾ ਸੀ। ਕੜਮੇ ਨੇ ਫੜ ਕੇ ਕਰਤੀ ਮੌਤ ਨਾਲ ਸ਼ਾਦੀ ਜੀ। ਚੰਗਾ ਹੋਇਆ ਇੰਡੀਆ ਮੁਲਕ ਨੂੰ ਮਿਲ ਗਈ ਆਜ਼ਾਦੀ ਜੀ, ਚੰਗਾ ਹੋਇਆ ਭਾਰਤ ਵਰਸ਼ ਨੂੰ।
ਪਾਪੀ ਬਾਜੀਦ ਦਲਾਰੇ ਚਿੰਤੇ ਵਿੱਚ ਕੰਧਾਂ ਦੇ, ਪਲ ਦੇ ਵਿੱਚ ਛਿਪੇ ਨਮੂਨੇ ਚਿੱਟਿਆਂ ਜਿਹਾਂ ਦੰਦਾਂ ਦੇ। ਕੱਲੇ ਰਾਹ ਪਤੇ ਮੰਗਾਤੇ ਚਿਲਕਦਿਆਂ ਚੰਦਾਂ ਦੇ। ਐਧਰ ਨੂੰ ਰੁਖ ਜਿਹਾ ਕਰ ਲਿਆ ਦੀਨੇ ਦੀ ਰਕਸ਼ੇ ਮੈਂ, ਲੈ ਕੇ ਪੁੱਤ ਚਾਰ ਤੁਮਾਰੇ, ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ।
ਦੇਖੋ ਸਿੰਘ ਜਿਤਨੇ ਬੈਠੇ, ਹਾਂ ਦੇਖੋ ਸਿੰਘ ਜਿਤਨੇ ਬੈਠੇ ਆ ਕੇ ਵਿੱਚ ਦੀਵਾਨ ਦੇ, ਆਪਣੀਆਂ ਮਾਵਾਂ ਵਾਂਗੂੰ ਥੋਨੂੰ ਸਭ ਜਾਣਦੇ। ਖੰਡੇ ਦਾ ਅੰਮ੍ਰਿਤ ਛਕ ਕੇ ਭਰ ਗਏ ਨਾਲ ਆਣ ਦੇ, ਕੱਢ ਕੇ ਤੇ ਧਰ ਲਈਆਂ ਜਾਨਾਂ ਜਵਾਨਾਂ ਨੇ ਤਲੀਆਂ ਤੇ। ਮੈਨੂੰ ਭਰੋਸਾ ਭਾਰਾ ਸਾਬੋ ਦਿਆਂ ਬਲੀਆਂ ਤੇ, ਮੈਨੂੰ ਭਰੋਸਾ ਭਾਰਾ।
ਜਿੱਥੇ ਮੈਂ ਪਾਣੀ ਡੋਲਾਂ, ਉੱਥੇ ਰਤ ਡੋਲਣਗੇ। ਜਗਦੇ ਕੁੰਮ੍ਹਾਰ ਵਾਂਗੂੰ ਸਾਂਗਾਂ ਚੱਕ ਤੋਲਣਗੇ। ਘੇਰ ਸਰਹੰਦ ਸ਼ਹਿਰ ਨੂੰ ਮੁਗਲਾਂ ਨੂੰ ਰੋਲਣਗੇ। ਆਪਦਿਆਂ ਪੁੱਤਰਾਂ ਵਾਂਗੂੰ ਵੇਖਾਂ ਇੱਕ ਅਕਸੇ ਮੈਂ, ਲੈ ਕੇ ਪੁੱਤ ਚਾਰ ਤੁਮਾਰੇ, ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ।
ਬਣ ਗਿਆ ਮੈਂ ਪਿਤਾ ਪੰਥ ਦਾ, ਮਾਤਾ ਤੂੰ ਬਣ ਖਾਂ ਜੀ, ਅਗਲਿਆਂ ਪੁੱਤਰਾਂ ਵਾਂਗੂੰ ਪਰ ਦੇਖਾਂ ਅਣਖਾਂ ਜੀ। ਲੜਨਗੇ ਭੁੱਖੇ ਰਹਿ ਕੇ, ਮੰਗਦੇ ਨਾ ਤਨਖਾਹ ਜੀ। ਖੱਦਰ ਦੇ ਕੁੜਤੇ ਪਾ ਲਏ, ਖੱਦਰ ਦੇ ਮੂਕੇ ਐ, ਲੜਨ ਨੂੰ ਸ਼ੇਰ ਬਹਾਦਰ ਅੱਗ ਦੇ ਪਾ ਮੂਕੇ ਐ, ਲੜਨ ਨੂੰ ਵੀਰ ਬਹਾਦਰ।
ਲੜਿਆ ਖਦਰਾਂ ਨੇ ਜੱਥਾ 40 ਸ਼ੀਂਹਾਂ ਦਾ, ਦੂਰ ਤੋਂ ਸੁਣਿਆ ਖੜਕਾ ਤੀਰਾਂ ਦੇ ਮੀਂਹਾਂ ਦਾ। ਆਹਾ ਸਿੰਘ ਇੱਕ ਕੰਮ ਸਾਰੇ ਤੀਹਾਂ ਪਰ ਤੀਹਾਂ ਦਾ। ਗੁਰ ਤੋਂ ਦਸ਼ਮੇਸ਼ ਬਣ ਗਿਆ ਇਹਨਾਂ ਦੇ ਪਕਸੇ ਮੈਂ। ਲੈ ਕੇ ਪੁੱਤ ਚਾਰ ਤੁਮਾਰੇ, ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ।
ਉਹ ਚਿਹਰਿਆਂ ਤੇ ਦਾੜ੍ਹੇ ਸਜਦੇ, ਹਾਂ ਚਿਹਰਿਆਂ ਤੇ ਦਾੜ੍ਹੇ ਸਜਦੇ, ਪਰਮੇ ਮੌਸ਼ਹਿਰੇ ਐ। ਹਨੂਮਨ ਜਵਾਨ ਵਾਂਗੂ ਕਸਲੇ ਕਛਹਿਰੇ ਐ। ਇਹਨਾਂ ਦੇ ਨੇਤਰ ਰਹਿੰਦੇ ਹਰਖ ਨਾਲ ਗਹਿਰੇ ਐ। ਦਿਨੇ ਰਾਤ ਵਾਹੀ ਜਾਂਦੇ ਤੇਜ਼ ਕਿਰਪਾਨਾਂ ਨੂੰ। ਇਹਨਾਂ ਨੇ ਮੇਰੇ ਸੀਸ ਤੋਂ ਵਾਰਤਾ ਜਾਨਾਂ ਨੂੰ, ਇਹਨਾਂ ਨੇ ਮੇਰੇ ਸੀਸ ਤੋਂ।
ਖੰਡੇ ਦਾ ਅੰਮ੍ਰਿਤ ਛਕ ਕੇ ਜਿਉਂ ਜਿਉਂ ਸਿੰਘ ਸਜਦੇ ਆ, ਬੇਹਾ ਟੁੱਕ ਕੌੜਾ ਪਾਣੀ ਪੀ ਕੇ ਤੇ ਰੱਜਦੇ ਆ।
ਦਲ ਦੇ ਵਿੱਚ ਬੋਲ ਜੈਕਾਰੇ ਬੱਦਲ ਵਾਂਗ ਗੱਜਦੇ ਐ। ਬਾਬੂ ਜੀ ਫੌਜ ਬਣਾਤੀ ਉੱਪਰ 1 ਲੱਖ ਸੇ ਮੈਂ। ਲੈ ਕੇ ਪੁੱਤ ਚਾਰ ਤੁਮਾਰੇ, ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ।